ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਫੈਸਲਾ?
ਹਾਂਜੀ, ਅੱਜ ਜਿਹੜਾ ਮਾਨਨੀਯ ਸੁਪਰੀਮ ਕੋਰਟ ਨੇ ਫੈਸਲਾ ਕੀਤਾ, ਅਸੀਂ ਉਹਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਔਰ ਅਸੀਂ ਜਿਹੜੇ ਵੀ ਉਹਨਾਂ ਨੇ ਨਿਯਮ ਲਾਗੂ ਕੀਤੇ, ਉਹਨਾਂ ਦਾ ਪੂਰਾ ਧਿਆਨ ਰੱਖਾਂਗੇ ਅੱਗੇ।
ਖੁਸ਼ ਹੋ ਤੁਸੀਂ ਫੈਸਲੇ?
ਬਹੁਤ ਜ਼ਿਆਦਾ ਖੁਸ਼ ਹਾਂ ਅਸੀਂ। ਅੱਜ ਇਸੇ ਖੁਸ਼ੀ ਵਿੱਚ ਸੈਲੀਬ੍ਰੇਟ ਕੀਤਾ, ਲੱਡੂ ਵੰਡ ਰਹੇ ਹਾਂ ਅਸੀਂ। ਸਾਡੀ ਹੈਲਪ ਫਾਰ ਐਨੀਮਲਸ NGO, ਜਿਹੜੇ ਸਾਡੇ ਮਨੀ ਸਰ ਨੇ, ਸਾਡੇ ਓਨਰ ਨੇ, ਅਸੀਂ ਇਹਨਾਂ ਨਾਲ ਹਮੇਸ਼ਾ ਖੜ੍ਹੇ ਹਾਂ।
ਅੱਜ ਬੇਜ਼ੁਬਾਨਾਂ ਦੇ ਹੱਕ ਦੇ ਵਿੱਚ ਜਿਹੜਾ ਫੈਸਲਾ ਆਇਆ, ਐਨੀਮਲਸ ਲਵਰਸ ਅੱਜ ਜਿਹੜੇ ਨੇ, ਸਾਡਾ ਹੈਲਪ ਫਾਰ ਐਨੀਮਲਸ ਲੁਧਿਆਣਾ ਦੀ ਟੀਮ ਜਿਹੜੀ ਬੜੀ ਖੁਸ਼ੀ ਮਨਾ ਰਹੀ ਆ। ਸਾਡੇ ਮਨੀ ਸਿੰਘ ਜੀ ਜਿਹੜੇ ਹੈਗੇ ਨੇ, ਇਹ ਇਸ ਲੁਧਿਆਣੇ ਦੇ ਵਿੱਚ ਬਹੁਤ ਸੇਵਾ ਕਰਦੇ ਨੇ ਡੌਗਸ ਦੀ। ਔਰ ਜਿਹੜਾ ਕਿ ਦਿੱਲੀ ਦੀ ਸਰਕਾਰ ਨੇ ਸੁਪਰੀਮ ਕੋਰਟ ਨੂੰ ਗੁੰਮਰਾਹ ਕਰਕੇ ਇੱਕ ਸਟੇ ਕਰਤਾ ਸੀ, ਦੋ ਜੱਜਾਂ ਦੀ ਬੈਂਚ ਨੇ ਜਿਹੜਾ ਹੈ ਇੱਕ ਆਰਡਰ ਦਿੱਤਾ ਸੀ, ਉਹਦੇ ਲਈ ਜਨ ਅੰਦੋਲਨ ਇੱਕ ਪੂਰੇ ਦੇਸ਼ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਜਿਹੜਾ ਇਹ ਅੰਦੋਲਨ ਸ਼ੁਰੂ ਹੋ ਗਿਆ ਸੀ। ਤੇ ਫਿਰ ਤਿੰਨ ਜੱਜਾਂ ਦੇ ਪੈਨਲ ਨੇ ਉਹ ਜਿਹੜਾ ਫੈਸਲਾ ਇਹ ਬੇਜ਼ੁਬਾਨਾਂ ਦੇ ਹੱਕ 'ਚ ਸੁਣਾਇਆ ਕਿ ਬੇਜ਼ੁਬਾਨ ਜਿੱਥੇ ਹੈਗੇ ਨੇ ਉੱਥੇ ਹੀ ਰਹਿਣਗੇ, ਇਹਨਾਂ ਦੀ ਸੇਵਾ ਕੀਤੀ ਜਾਵੇ। ਹਾਂ, ਜਿਹੜੇ ਅਗਰੈਸਿਵ ਡੌਗ ਨੇ ਜਾਂ ਜਿਹੜੇ ਕੋਈ ਜਿਨ੍ਹਾਂ ਦੀ ਸਟਰਲਾਈਜੇਸ਼ਨ ਹੋਣ ਵਾਲੀ ਹੈ, ਨਸਬੰਦੀ ਹੋਣ ਵਾਲੀ ਆ, ਜਾਂ ਜਿਹਨਾਂ ਨੂੰ ਰੈਬੀਜ਼ ਇੰਜੈਕਸ਼ਨ ਲੱਗਣ ਵਾਲੇ ਨੇ, ਉਹ ਲਗਾਉਣੇ ਜ਼ਰੂਰੀ ਆ, ਕਿਉਂਕਿ ਉਹ ਅਸੀਂ ਵੀ ਕਹਿੰਦੇ ਆ ਸਾਰਿਆਂ ਦੇ ਬੱਚੇ ਸਾਂਝੇ, ਅਗਰ ਕਿਸੇ ਡੌਗ ਕਿਸੇ ਬੱਚੇ ਨੂੰ ਕੱਟਦਾ ਤਾਂ ਉਹ ਮਾੜੀ ਗੱਲ ਹੈ। ਸੋ ਇਹ ਲੁਧਿਆਣੇ ਦਾ ਜਿਹੜਾ ਕੰਮ ਹੈ, ਮਣੀ ਜੀ ਨੇ ਸੰਭਾਲ ਲਿਆ ਕਿ ਰੈਬੀਜ਼ ਦੇ ਜਿੰਨੇ ਇੰਜੈਕਸ਼ਨ ਨੇ ਮੈਕਸੀਮਮ ਜਿਹੜੇ ਨੇ ਇਹ ਲਗਾ ਰਹੇ ਨੇ। ਸੋ ਬਹੁਤ ਹੀ ਅੱਛਾ ਫੈਸਲਾ ਹੈ ਸਾਰੇ ਦੇਸ਼ ਦੇ ਡੌਗ ਲਵਰਸ ਵਾਸਤੇ, ਕਿਉਂਕਿ ਅਸੀਂ ਉਹ ਲੋਕ ਹੈਗੇ ਆ ਜਿਹੜੇ ਪਰਮਾਤਮਾ ਦੇ ਦਿੱਤੇ ਹੋਏ ਹਰ ਉਸ ਜਾਨਵਰ, ਜੀਵ ਜੰਤੂ, ਪਸ਼ੂ ਪ੍ਰੇਮੀ ਹਾਂ ਕਿ ਇਹਨਾਂ ਨੂੰ ਵੀ ਜੀਣ ਦਾ ਅਧਿਕਾਰ ਦਿੱਤਾ ਜਾਵੇ।
ਖੁਸ਼ੀ ਪੂਰੀ, ਲੱਡੂ ਵੰਡ ਰਹੇ ਹੋ?
ਬਹੁਤ ਖੁਸ਼ੀ ਆ ਜੀ, ਅੱਜ ਲੱਡੂ ਵੀ ਵੰਡੇ ਆ, ਢੋਲ ਵੀ ਵੱਜੇ ਆ ਔਰ ਪੂਰੇ ਦੇਸ਼ ਦੇ ਵਿੱਚ ਇਹ ਖੁਸ਼ੀ ਮਨਾਈ ਜਾ ਰਹੀ ਆ, ਕਿਉਂਕਿ ਸਾਡਾ ਤੁਸੀਂ ਦੇਖ ਲਓ ਗਰਮੀ ਦੇ ਦਿਨਾਂ ਦੇ ਵਿੱਚ ਇਹ 12-15 ਦਿਨ ਪੂਰਾ ਅੰਦੋਲਨ ਚੱਲਿਆ। ਹਰ ਸਟੇਟ ਦੇ ਵਿੱਚ, ਹਰ ਸ਼ਹਿਰ ਦੇ ਵਿੱਚ, ਹਰ ਦੇਸ਼ ਦੇ ਵਿੱਚ ਇਹਨਾਂ ਦਾ ਹੱਕ ਦੇ ਵਿੱਚ ਜਿਹੜੀ ਆਵਾਜ਼ ਉਠਾਈ ਗਈ ਹੈ।
ਦੇਖੋ ਜੀ, ਜਿਹੜਾ ਅੱਜ ਸੁਪਰੀਮ ਕੋਰਟ ਦਾ ਫੈਸਲਾ ਆਇਆ ਤਿੰਨ ਜੱਜਾਂ ਦੇ ਬੈਂਚ ਦਾ, ਅਸੀਂ ਬਿਲਕੁਲ ਉਹਦਾ ਸਵਾਗਤ ਕਰਦੇ ਹਾਂ ਤੇ ਜਿੰਨੇ ਵੀ ਐਨੀਮਲ ਲਵਰਸ ਨੇ, ਸਾਰਿਆਂ 'ਚ ਖੁਸ਼ੀ ਇੱਕ ਪਾਈ ਜਾ ਰਹੀ ਹੈ। ਜਿਹੜਾ ਇਹ ਜੱਜਮੈਂਟ ਆਈ ਹੈ, ਦੇਖੋ, ਜਿਹੜਾ ਪਹਿਲਾਂ ਇਹ ਕਿਸੇ ਸਿੰਗਲ ਬੰਦੇ ਦੀ ਰਾਏ ਦੀ ਜੱਜਮੈਂਟ ਨਹੀਂ ਹੈ, ਇਹ ਤਿੰਨ ਜੱਜਾਂ ਦੇ ਬੈਂਚ ਦਾ ਫੈਸਲਾ ਹੈ। ਇਹ ਹੁਣ ਇਸ ਤੋਂ ਉੱਤੇ ਕੋਈ ਫੈਸਲਾ ਵੀ ਨਹੀਂ ਹੋ ਸਕਦਾ। ਜੇ ਕੋਈ ਕੱਲ੍ਹ ਨੂੰ ਆ ਕੇ ਖੜ੍ਹਾ ਹੁੰਦਾ ਨਾ ਵੀ ਇਹ ਚੀਜ਼ ਇੱਦਾਂ ਨਹੀਂ, ਡੋਗ ਚੱਕ ਕੇ ਵਾਪਸ ਲੈ ਜਾਓ, ਘਰਾਂ 'ਚ ਲੈ ਜਾਓ ਕੁਝ, ਇਸ ਤੋਂ ਉੱਤੇ ਕੋਈ ਫੈਸਲਾ ਨਹੀਂ। ਜਿਹੜਾ ਸੁਪਰੀਮ ਕੋਰਟ ਦਾ ਚੀਫ ਜਸਟਿਸ ਆਫ ਇੰਡੀਆ ਵੱਲੋਂ ਸੁਪਰੀਮ ਕੋਰਟ ਦਾ ਤਿੰਨ ਜੱਜਾਂ ਦਾ ਜਿਹੜਾ ਪੈਨਲ ਦਾ ਫੈਸਲਾ ਹੁੰਦਾ ਹੈ, ਉਹ ਸਭ ਤੋਂ ਉੱਪਰ ਮੰਨਿਆ ਜਾਂਦਾ ਹੈ।
ਨਾ ਤਾਂ ਉਹ ਬਦਲਿਆ ਜਾ ਸਕਦਾ ਹੈ, ਨਾ ਉਹ ਰੱਦ ਕੀਤਾ ਜਾ ਸਕਦਾ ਹੈ, ਕਿਉਂਕਿ ਪਹਿਲਾਂ ਇੱਕ ਬੈਂਚ ਦਾ ਫੈਸਲਾ ਸੀ, ਉਹਨੂੰ ਰੱਦ ਕਰਕੇ ਦੋ ਜੱਜਾਂ ਦਾ ਬੈਂਚ ਦਾ ਫੈਸਲਾ ਬਣ ਗਿਆ। ਹੁਣ ਤਿੰਨ ਜੱਜਾਂ ਦਾ ਜਿਹੜਾ ਬੈਂਚ ਦਾ ਫੈਸਲਾ ਹੈ, ਇਸ ਤੋਂ ਉੱਤੇ ਕੋਈ ਦਿੱਤਾ ਵੀ ਨਹੀਂ ਜਾ ਸਕਦਾ। ਅਸੀਂ ਬਿਲਕੁਲ ਇਸ ਚੀਜ਼ ਦੀ ਸ਼ਲਾਘਾ ਕਰਦੇ ਹਾਂ। ਬਿਲਕੁਲ ਬਹੁਤ ਸਹੀ ਫੈਸਲਾ ਦਿੱਤਾ ਗਿਆ ਹੈ, ਇਹਦਾ ਸਵਾਗਤ ਕਰਦੇ ਹਾਂ। ਫੈਸਲੇ ਵਿੱਚ ਜੱਜ ਸਾਹਿਬ ਨੇ ਦੱਸਿਆ ਗਿਆ ਵੀ ਜਿੰਨੇ ਵੀ ਸਟ੍ਰੇ ਡੌਗਸ ਨੇ ਆਪਣੀ ਜਗ੍ਹਾ ਤੇ ਵਾਪਸ ਰਹਿਣਗੇ, ਜਿਹੜੇ ਵੀ ਦਿੱਲੀ ਐਨਸੀਆਰ ਦੇ ਵਿੱਚੋਂ ਵੀ ਚੱਕੇ ਗਏ ਨੇ, ਤੇ ਬਾਕੀ ਵੀ ਸਾਰੀਆਂ ਸਟੇਟਸ ਨੂੰ ਇੰਸਟਰਕਸ਼ਨ ਦਿੱਤੀਆਂ ਵੀ ਇਹਨਾਂ ਦੀ ਨਸਬੰਦੀ ਕੀਤੀ ਜਾਵੇ, ਇਹਨਾਂ ਦੀ ਵੈਕਸੀਨੇਸ਼ਨ ਕੀਤੀ ਜਾਵੇ, ਵੈਕਸੀਨੇਸ਼ਨ ਕਰਕੇ ਜਿੱਥੋਂ ਚੱਕੇ ਜਾਂਦੇ ਨੇ ਉੱਥੇ ਹੀ ਵਾਪਸ ਛੱਡੇ ਜਾਣ। ਬਿਲਕੁਲ ਜੀ, ਸਾਰੇ ਲੁਧਿਆਣੇ ਦੇ ਜਿੰਨੇ ਵੀ ਇੰਡੀਆ ਦੇ ਐਨੀਮਲ ਲਵਰਸ ਖੁਸ਼ ਨੇ ਬਿਲਕੁਲ। ਇਸ ਲਈ ਅਸੀਂ ਅੱਜ ਖੁਸ਼ੀ ਦੇ ਵਿੱਚ ਲੱਡੂ ਵੰਡੇ ਨੇ, ਢੋਲ ਵਜਾਏ ਨੇ, ਚੋਕਲੇਟਾਂ ਵੰਡੀਆਂ ਤੇ ਅਸੀਂ ਬਿਲਕੁਲ ਖੁਸ਼ ਹਾਂ ਇਸ ਚੀਜ਼ ਦੇ ਫੈਸਲੇ ਨਾਲ।